ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਮਨਦੀਪ ਕੌਰ, Kirat Mann ਬੁਟੀਕ, ਪਿੰਡ ਸੁਖਪੁਰਾ ਤੋਂ। ਆਪਾਂ ਨੇ ਦੋ ਸੂਟ ਰੈਡੀ ਕੀਤੇ ਆ। ਇੱਕ ਆਪਾਂ ਨੇ ਗਾਵਾਡੀਨ ਸਿਲਕ ਦੇ ਉੱਪਰ ਸੂਟ ਰੈਡੀ ਕੀਤਾ ਜੀ, ਮਹਿਰੂਨ ਕਲਰ ਦਾ ਸੂਟ ਆ। ਮਸ਼ੀਨ ਦੇ ਉੱਪਰ ਆਪਾਂ ਨੇ ਵਰਕ ਕੀਤਾ ਗਾ। ਸ਼ਰਟ ਦੇ ਵਿੱਚ ਇੱਦਾਂ ਬੂਟੀ ਆਊਗੀ ਜੀ ਸਾਰੀ ਦੇ ਵਿੱਚ। ਬਹੁਤ ਹੀ ਸੋਹਣਾ ਆਪਾਂ ਨੇ ਇਹਦਾ ਨੈਕ ਬਣਾਇਆ ਗਾ। ਨੈਕ ਦੇ ਉੱਪਰ ਇਹਦੇ ਪੂਰਾ ਹੈਵੀ ਵਰਕ ਆ ਜੀ। ਵੀਡੀਓ ਆਪਾਂ ਤੁਹਾਨੂੰ ਕਲੋਜ਼ ਤੋਂ ਵਿਖਾ ਦਿੰਨੇ ਹੈਗੇ। ਆਹ ਆਪਾਂ ਇਹਦੀ ਬਾਟਮ ਦੇ ਉੱਪਰ ਵਰਕ ਕੀਤਾ ਗਾ। ਸੇਮ ਵਰਕ ਜੀ ਇਹਦੀ ਬਾਜੂ ਉੱਪਰ ਹੋਇਆ ਹੋਇਆ। ਇੱਕ ਸੂਟ ਆਪਾਂ ਨੇ ਇਹ ਰੈਡੀ ਕੀਤਾ ਗਾ। ਸੈਕਿੰਡ ਸੂਟ ਆਪਾਂ ਨੇ ਰੈਡੀ ਕੀਤਾ ਜੀ ਮਸਲੀਨ ਦੇ ਉੱਪਰ। ਇਹ ਸਕਾਈ ਬਲੂ ਕਲਰ ਦੀ ਸ਼ਰਟ ਆ ਜੀ। ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਡਿਜ਼ਾਈਨ ਹੈ ਇਹ, ਬਹੁਤ ਹੀ ਵਾਇਰਲ ਜਿਹਾ ਡਿਜ਼ਾਈਨ ਹੈਗਾ। ਕਲੀਆਂ ਵਾਲਾ ਇਹਦਾ ਡਿਜ਼ਾਈਨ ਬਣਿਆ ਹੋਇਆ ਹੈਗਾ। ਆ ਇਹਦੀ ਬਾਜੂ ਦੇ ਉੱਪਰ ਵਰਕ ਆ ਜੀ। ਨਾਲ ਆਪਾਂ ਨੇ ਇਹਦੀ ਆਫ ਵਾਈਟ ਕਲਰ the bottom ਆ ਜੀ, ਉਹਦੇ ਉੱਪਰ ਵੀ ਵਰਕ ਕੀਤਾ ਗਾ। ਇਹਦੇ ਨਾਲ ਆਪਾਂ ਨੇ ਟਾਈ ਡਾਈ ਦਾ ਦੁਪੱਟਾ ਰੈਡੀ ਕੀਤਾ ਜੀ। ਦੁਪੱਟਾ ਵੀ ਮਸਲੀਨ ਦਾ ਗਾ, ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ, ਬਹੁਤ ਹੀ ਸੋਹਣੀ ਲੈਸ ਲੱਗੀ ਹੈਗੀ। ਇਹ ਆਪਾਂ ਨੇ ਦੋ ਸੂਟ ਰੈਡੀ ਕੀਤੇ ਹੈ ਜੀ। ਜਿਹੜਾ ਆਪਾਂ ਗਾਵਾਡੀਨ ਸਿਲਕ ਦਾ ਸੂਟ ਰੈਡੀ ਕੀਤਾ ਜੀ, ਉਹਦੇ ਨਾਲ ਆਪਾਂ ਨੇ ਇਹ ਵਾਲਾ ਦੁਪੱਟਾ ਰੈਡੀ ਕੀਤਾ ਗਾ। ਚਿਨੂਨ ਦਾ ਦੁਪੱਟਾ ਹੈਗਾ ਜੀ, ਟਾਈ ਡਾਈ ਦਾ ਕਰਵਾਇਆ ਹੋਇਆ, ਟਾਈ ਡਾਈ ਕਰੀ ਹੋਈ ਹੈ ਦੁਪੱਟੇ ਦੇ ਉੱਪਰ। ਬਹੁਤ ਹੀ ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਦੁਪੱਟਾ ਹੈਗਾ। ਥਰਡ ਸੂਟ ਆਪਾਂ ਨੇ ਰੈਡੀ ਕੀਤਾ ਜੀ ਹੈਂਡ ਵਰਕ ਦਾ ਟਾਈ ਡਾਈ ਦੇ ਉੱਪਰ। ਇਹ ਤੁਹਾਨੂੰ ਆਪਾਂ ਸੂਟ ਓਪਨ ਕਰਕੇ ਦਿਖਾ ਦਿੰਨੇ ਹੈਗੇ। ਇਹ ਤਿੰਨੋਂ ਸੂਟ ਇੱਕੋ ਹੀ ਕਸਟਮਰ ਦੇ ਨੇ ਜੀ, ਉਹਨਾਂ ਨੇ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾਏ ਨੇ ਸੂਟ। ਇਹਦੇ ਉੱਪਰ ਮਸ਼ੀਨ ਵਰਕ ਵੀ ਹੋਇਆ ਹੋਇਆ ਜੀ, ਹੈਂਡ ਵਰਕ ਵੀ ਹੈ। ਇਹ ਹੈਗੀ ਆ ਬਾਟਮ, ਆ ਹੈਗਾ ਜੀ ਦੁਪੱਟਾ। ਲੈਸ ਦੇ ਨਾਲ ਫਿਨਿਸ਼ਿੰਗ ਦਿੱਤੀ ਹੈ, ਫੋਰ ਸਾਈਡ ਲੈਸ ਲੱਗੀ ਹੈ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਗਾ। ਇਹਦੇ ਨਾਲ ਆਪਾਂ ਨੇ ਟਾਈ ਡਾਈ ਦੀ ਆਪਾਂ ਸ਼ਰਟ ਰੈਡੀ ਕੀਤੀ ਹੈ ਪੈਨਲ ਵਾਲੀ।
ਨੈਕ ਬਣਿਆ ਹੋਇਆ ਜੀ। ਜਿੱਦਾਂ ਦਾ ਗਲੇ ਦੇ ਉੱਪਰ ਵਰਕ ਆ ਫਲਾਵਰ ਵਾਲਾ, ਸੇਮ ਵਰਕ ਇਹਦੀ ਬਾਜੂ ਦੇ ਉੱਪਰ ਹੋਇਆ ਹੋਇਆ ਜੀ। ਇਹ ਤਿੰਨੋਂ ਸੂਟ ਰੈਡੀ ਟੂ ਡਿਸਪੈਚ ਹੈ ਜੀ। ਕਸਟਮਰ ਨੇ ਆਪਦੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾਏ ਹੋਏ ਨੇ। ਤੁਸੀਂ ਵੀ ਕੋਈ ਵੀ ਫੈਬਰਿਕ ਆਪਣੇ ਕੋਲੋਂ ਪਸੰਦ ਕਰਕੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਵਰਕ ਕਰਵਾ ਸਕਦੇ ਹੋ। ਜੇ ਤੁਸੀਂ ਆਪਣਾ ਫੈਬਰਿਕ ਭੇਜਣਾ ਗਾ, ਆਪਣਾ ਫੈਬਰਿਕ ਭੇਜ ਕੇ ਵੀ ਆਪਣੇ ਕੋਲੋਂ ਤੁਸੀਂ ਵਰਕ ਕਰਵਾ ਸਕਦੇ ਹੋ। ਦੁਪੱਟਾ ਪਿਆ ਹੁੰਦਾ ਕੋਈ ਆਪਣੇ ਕੋਲੇ ਹੈਵੀ ਜੀ, ਉਸ ਤਰ੍ਹਾਂ ਦਾ ਵੀ ਵਰਕ ਹੋ ਜਾਂਦਾ ਗਾ। ਦੁਪੱਟੇ ਦੇ ਨਾਲ ਮੈਚਿੰਗ ਹੋ ਕੇ ਕਲਰ ਪੈ ਜਾਂਦੇ ਆ ਪਲੇਨ ਸੂਟ ਦੇ ਵਿੱਚ। ਕੋਈ ਵੀ ਵਰਕ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋਗੇ। ਆਪਣਾ ਕੰਟੈਕਟ ਨੰਬਰ ਹੈਗਾ ਜੀ 98575, ਸੋਰੀ, 9877569334, ਇਹ ਆਪਣਾ ਕੰਟੈਕਟ ਨੰਬਰ ਹੈ ਜੀ। ਆਪਣੇ ਬੁਟੀਕ ਦਾ ਨਾਮ, ਆਪਾਂ ਹਰ ਤਰ੍ਹਾਂ ਦਾ ਵਰਕ ਇੱਥੇ ਕਰਦੇ ਹਾਂ ਜੀ।